ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰ ਨਾਜ਼ ਐਂਡ ਨਿਵਾਜ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਸਲਵਾਰ ਦੇ ਉੱਪਰ ਆਪਣੇ ਕਢਾਈ ਹੁੰਦੀ ਹੈ ਪੌਂਚਿਆਂ ਦੇ ਉੱਪਰ, ਉਹ ਕਿਸ ਤਰ੍ਹਾਂ ਉਹਦੀ ਆਪਾਂ ਕਟਿੰਗ ਕਰਨੀ ਹੈ, ਠੀਕ ਹੈ। ਕੁੰਦੇ ਵਾਲੀ ਸਲਵਾਰ ਆਪਾਂ ਕੱਟਾਂਗੇ। ਸਟ੍ਰੇਟ ਸਲਵਾਰ ਦੀ ਕਟਿੰਗ ਅਲੱਗ ਹੁੰਦੀ ਹੈਗੀ ਜਿਹਦੇ ਤੇ ਕਢਾਈ ਹੁੰਦੀ ਹੈ, ਤੇ ਇਹ ਆਪਾਂ ਜਿਹੜੀ ਹੈਗੀ ਕੁੰਦੇ ਵਾਲੀ ਸਲਵਾਰ ਕੱਟਾਂਗੇ। ਇਹ ਸਲਵਾਰ ਦੀ ਕਢਾਈ ਹੁੰਦੀ ਹੈ ਉਹ ਹੋਰ ਹਿਸਾਬ ਨਾਲ ਕੱਢੀ ਹੁੰਦੀ ਹੈ ਤੇ ਸਟ੍ਰੇਟ ਸਲਵਾਰ ਦੀ ਹੋਰ ਹਿਸਾਬ ਨਾਲ ਕੱਢੀ ਹੁੰਦੀ ਹੈ, ਠੀਕ ਹੈ। ਤੇ ਉਹ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਪੌਂਚੇ ਕਿਸ ਤਰ੍ਹਾਂ ਲਾਉਣੇ ਨੇ ਤੇ ਕੁੰਦੇ ਕਿਸ ਤਰ੍ਹਾਂ ਕੱਢਣੇ। ਹਾਂਜੀ, ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ please ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਅੱਜ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਆਪਾਂ ਕੁੰਦੇ ਵਾਲੀ ਸਲਵਾਰ ਤੇ ਕਢਾਈ ਵਾਲੀ ਸਲਵਾਰ ਦੀ ਕਟਿੰਗ ਆਪਾਂ ਕਿਸ ਤਰ੍ਹਾਂ।
ਹਾਂਜੀ, ਜਿਹੜਾ ਆਪਣੇ ਕੋਲੇ ਹੁਣ ਇਹ ਫੈਬਰਿਕ ਹੈ, ਕੱਪੜਾ ਹੈਗਾ, ਠੀਕ ਹੈ, ਇਹ ਆਪਣੇ ਕੋਲੇ ਹੈਗਾ ਤਿੰਨ ਮੀਟਰ ਵਾਧੂ ਕੱਪੜਾ ਆਪਣੇ ਕੋਲੇ ਖੁੱਲਾ। ਤੇ ਇਹ ਦੇਖੋ ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਪੌਂਚਿਆਂ ਦੇ ਉੱਪਰ ਕਢਾਈ ਹੋਈ ਹੋਈ ਹੈ, ਦੇਖੋ ਇਸ ਤਰ੍ਹਾਂ, ਇੱਕ ਇਹ ਹੈ ਤੇ ਇੱਕ ਇਹ ਹੈ, ਠੀਕ ਹੈ। ਸਟ੍ਰੇਟ ਸਲਵਾਰ ਦੀ ਹੁੰਦੀ ਹੈ ਹੋਰ ਤਰ੍ਹਾਂ। ਹੁਣ ਇਹ ਹੈਗੇ ਕੁੰਦੇ ਵਾਲੀ ਸਲਵਾਰ, ਇਹ ਆਪਾਂ ਉਸ ਤਰ੍ਹਾਂ ਕੱਟਾਂਗੇ ਤੇ ਧਿਆਨ ਨਾਲ ਜ਼ਰੂਰ ਦੇਖਣਾ। ਪਹਿਲਾਂ ਇਹ ਆਪਾਂ ਕੱਪੜਾ ਮਿਣ ਲਿਆ ਸੀਗਾ, ਤਿੰਨ ਮੀਟਰ ਹੈਗਾ। ਜਿਹੜੀ ਆਪਾਂ ਇਹਦੀ ਲੰਬਾਈ ਰੱਖਣੀ ਆ ਉਹ ਰੱਖਣੀ ਆ ਸਾਢੇ ਛੱਤੀ ਇੰਚ, ਠੀਕ ਹੈ। ਤੇ ਆਪਾਂ ਬੈਲਟ ਰੱਖਾਂਗੇ ਪੰਜ ਇੰਚ ਤਿਆਰ। ਹੁਣ ਦੇਖੋ ਜਦੋਂ ਆਪਾਂ ਪੌਂਚੇ ਦੀ ਲੰਬਾਈ ਲੈਣੀ ਹੈਗੀ, ਆਪਾਂ ਜਿੰਨੀ ਆਪਣੀ ਹੁਣ ਦੇਖੋ ਆਪਾਂ ਜੇ ਆਪਾਂ ਸਾਢੇ ਬੱਤੀ ਇੰਚ ਲੈਣਾ, ਆਪਾਂ ਸਾਢੇ ਬੱਤੀ ਜਦੋਂ ਲੈ ਲਈ, ਪੰਜ ਇੰਚ ਦੀ ਬੈਲਟ ਹੋ ਜੂਗੀ ਤਾਂ ਆਪਣੀ ਸਾਢੇ ਛੱਤੀ ਹੋ ਜੂਗੀ, ਠੀਕ ਹੈ। ਪਰ ਆਪਾਂ ਸਾਢੇ ਪਰ ਆਪਾਂ ਸਾਢੇ ਬੱਤੀ ਨਹੀਂ ਲੈਣੀ, ਕਿਉਂਕਿ ਸਾਢੇ ਬੱਤੀ ਜਦੋਂ ਲਵਾਂਗੇ ਤਾਂ ਫਿਰ ਆਪਣਾ ਜਿਹੜਾ ਸਲਵਾਰ ਆਪਣੀ ਉੱਚੀ ਹੋ ਜੂਗੀ। ਆਪਾਂ ਲਵਾਂਗੇ ਸਾਢੇ ਤੇਤੀ, ਇੱਕ ਇੰਚ ਆਪਾਂ ਹਰੇਕ ਸਲਵਾਰ ਹੀ, ਕੋਈ ਵੀ ਸਲਵਾਰ ਆ, ਇੱਕ ਇੰਚ ਆਪਾਂ ਵੱਧ ਲੈਂਦੇ ਹੁੰਦੇ ਆ ਕਟਿੰਗ ਦੇ ਵਿੱਚ, ਕਿਉਂਕਿ ਇਹ ਜਿਹੜੀ ਹੈਗੀ ਆ ਸੀਨਾ ਦੇ ਵਿੱਚ ਆ ਜਾਂਦੀ ਹੁੰਦੀ ਹੈ, ਠੀਕ ਹੈ। ਤੇ ਦੇਖੋ ਹੁਣ ਆਪਣੇ ਕੋਲੇ ਇਹ ਪਹਿਲਾਂ ਆਪਾਂ ਇੱਕ ਪੌਂਚਾ ਪੌਂਚਾ ਲਾ ਲਾਂਗੇ, ਠੀਕ ਹੈ। ਇਹਨੂੰ ਦੇਖੋ ਆਪਾਂ ਇਸ ਤਰ੍ਹਾਂ ਵਿਛਾ ਲੈਣਾ ਹੈਗਾ। ਦੇਖੋ ਇਸ ਤਰ੍ਹਾਂ ਇਹ ਰੱਖ ਲੈਣਾ, ਠੀਕ ਹੈ। ਇਹਨੂੰ ਹੁਣ ਆਪਾਂ ਜਿਹੜਾ ਇਹ ਫਲਾਵਰ ਹੈਗਾ, ਇਹ ਵਾਲਾ ਫਲਾਵਰ ਹੈ, ਇਹ ਸੈਂਟਰ ਦੇ ਵਿੱਚ ਆਉਣਾ ਚਾਹੀਦਾ ਹੈ, ਠੀਕ ਹੈ। ਤੇ ਇਹਨੂੰ ਹੁਣ ਆਪਾਂ ਸੈਂਟਰ ਕਰ ਲੈਣਾ ਇਹ ਵਾਲੇ ਫਲਾਵਰ ਨੂੰ। ਦੇਖੋ ਹੁਣ ਆਪਣਾ ਜਿਹੜਾ ਇਹ ਫਲਾਵਰ ਹੈ ਇਹ ਸੈਂਟਰ ਦੇ ਵਿੱਚ ਆ ਗਿਆ। ਤੁਸੀਂ ਧਿਆਨ ਨਾਲ ਇਹ ਸੈਂਟਰ 'ਚ ਹੀ ਕਰਨਾ, ਠੀਕ ਹੈ, ਧਿਆਨ ਨਾਲ ਕਰਨਾ ਹੈਗਾ। ਇਹ ਦੇਖੋ ਹੁਣ ਜਿਹੜੇ ਆਪਣੇ ਇਹ ਲਾਈਨ ਹੈਗੀ ਬਣੀ ਹੋਈ, ਇਹਨੂੰ ਵੀ ਆਪਾਂ ਬਰਾਬਰ ਦੇਖਣਾ ਹੈ। ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬਰਾਬਰ ਹੈ, ਠੀਕ ਹੈ। ਇਸ ਤਰ੍ਹਾਂ ਵਿਛਾ ਲੈਣਾ।
ਇਸ ਤਰ੍ਹਾਂ ਆਪਾਂ ਹੁਣ ਵਿਛਾ ਲਿਆ, ਇਹਦਾ ਆਪਾਂ ਕਰ ਲਿਆ ਸੈਂਟਰ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਕਰਨਾ ਹੈਗਾ ਵੀ ਆਪਾਂ ਇਹਦੀ ਮੂਹਰੀ ਹੈ ਜਿਹੜੀ ਉਹ ਉਹ ਦੇਖਣੀ ਹੈ ਵੀ ਕਿੰਨੀ ਰੱਖਣੀ ਹੈ। ਜਿਹੜੀ ਆਪਾਂ ਮੂਹਰੀ ਇਹਦੀ ਤਿਆਰ ਰੱਖਣੀ ਹੈ, ਉਹ ਰੱਖਣੀ ਹੈ ਸਾਢੇ ਸੱਤ। ਸਾਢੇ ਸੱਤ ਇੱਥੋਂ ਆਪਾਂ ਵੀ ਜਿਹੜੀ ਟੋਟਲ ਰੈਡੀ ਰੱਖਣੀ ਹੈ, ਉਹ ਸਾਢੇ ਸੱਤ ਰੱਖਣੀ ਹੈ। ਤੇ ਹੁਣ ਆਪਾਂ ਜਿਹੜਾ ਇਹਦਾ ਇੱਥੋਂ ਲੰਮਾ ਲਵਾਂਗੇ ਪਹੁੰਚਾ, ਉਹ ਤੁਸੀਂ ਲੈਣਾ ਸਾਢੇ ਛੇ, ਇੱਥੋਂ ਸਾਢੇ ਛੇ ਲੈਣਾ, ਠੀਕ ਹੈ, ਕਿਉਂਕਿ ਦੋ ਢਾਈ ਤਿੰਨ ਇੰਚ ਦਾ ਜਿਹੜਾ ਕੁੰਦਾ ਆ ਜਾਊਗਾ। ਸਾਢੇ ਛੇ ਲਵਾਂਗੇ, ਅੱਧਾ ਅੱਧਾ ਇੰਚ ਹੈ ਜਿਹੜੀ ਉਹ ਸੀਨਾ ਦੇ ਵਿੱਚ ਆ ਜਾਊਗੀ। ਹੁਣ ਆਪਾਂ ਸਾਰਾ ਟੋਟਲ ਇੱਥੋਂ ਦੇਖੋ ਸਾਢੇ ਛੇ ਲੈ ਲੈਣਾ ਹੈ। ਇੱਥੇ ਸਾਰੇ ਤੇ ਨਿਸ਼ਾਨੀਆਂ ਲਗਾ ਲੈਣੀਆਂ ਨੇ ਇੱਥੇ, ਠੀਕ ਹੈ। ਪਹਿਲਾਂ ਆਪਾਂ ਲੰਬਾਈ ਲੈ ਲੈਣੇ ਆ। ਹੁਣ ਤੁਸੀਂ ਇਹ ਵੀ ਦੇਖਿਓ ਧਿਆਨ ਨਾਲ, ਦੇਖੋ ਹੁਣ ਕਈ ਤਾਂ ਹੁੰਦੇ ਵੀ ਆਪਾਂ ਆਹ ਸਾਰਾ ਇੱਥੋਂ ਫੋਲਡ ਕਰਨਾ ਹੁੰਦਾ, ਠੀਕ ਹੈ, ਨੀਚੇ ਨਹੀਂ ਮੂਰੀ ਬਣਾਉਣੀ, ਕਈ ਇਹ ਇੱਥੇ ਬਣਾ ਲੈਂਦੇ ਆ, ਪਰ ਆਪਾਂ ਜਿਹੜੀ ਮੂਰੀ ਬਣਾਵਾਂਗੇ ਬੁਕਰਮ ਪਾ ਕੇ, ਉਹ ਆਪਾਂ ਨੀਚੇ ਬਣਾਵਾਂਗੇ। ਡੇਢ ਇੰਚੀ ਆਪਾਂ ਬੁਕਰਮ ਲੈਣੀ ਹੈ, ਉਹ ਉਸ ਹਿਸਾਬ ਨਾਲ ਆਪਾਂ ਲਵਾਂਗੇ। ਆਪਾਂ ਇੱਥੋਂ ਹੁਣ ਡੇਢ ਇੰਚੀ ਲੈਣੀ ਹੈ ਰੈਡੀ, ਠੀਕ ਹੈ। ਇੱਥੇ ਆਪਾਂ ਦੋ ਇੰਚ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਅੱਧਾ ਇੰਚ ਹੈ ਜਿਹੜਾ ਉਹ ਵਿੱਚ ਆ ਜਾਊਗਾ ਤੇ ਆਪਣੀ ਡੇਢ ਇੰਚ ਦੀ ਮੂਹਰੀ ਹੈ ਜਿਹੜੀ ਉਹ ਤਿਆਰ ਹੋ ਜਾਊਗੀ। ਹੁਣ ਆਪਾਂ ਇੱਥੋਂ ਦੋ ਦੋ ਇੰਚ ਹੈ ਜਿਹੜਾ ਕੱਪੜਾ ਲੈ ਲੈਣਾ। ਜੇ ਤੁਸੀਂ ਇਹਦੇ ਉੱਪਰ ਹੀ ਬਣਾਉਣੀ ਹੈ ਵੀ ਨੀਚੇ ਨਹੀਂ ਬਣਾਉਣੀ, ਤਾਂ ਫਿਰ ਤੁਸੀਂ ਅੱਧਾ ਅੱਧਾ ਇੰਚ ਹੈ ਜਿਹੜਾ ਕੱਪੜਾ ਛੱਡ ਕੇ ਬਾਕੀ ਤੁਸੀਂ ਇੱਥੇ ਬਣਾ ਸਕਦੇ ਹੋ, ਫਿਰ ਆਪਾਂ ਨੂੰ ਵੱਧ ਛੱਡਣ ਦੀ ਲੋੜ ਨਹੀਂ, ਠੀਕ ਹੈ ਜੀ। ਇਹ ਹੁਣ ਆਪਾਂ ਦੇਖੋ ਇਸ ਤਰ੍ਹਾਂ ਹੁਣ ਦੋ ਦੋ ਇੰਚ ਦਾ ਲੈ ਲਿਆ, ਇੱਥੇ ਆਹ ਵਾਲੀ ਕਟਿੰਗ ਹੋ ਜੂਗੀ, ਠੀਕ ਹੈ। ਹੁਣ ਇੱਥੋਂ ਆਪਾਂ ਕੱਪ ਦੇਖਣਾ, ਇੱਥੋਂ ਸਟਾਰਟ ਕਰਨੀ ਹੈ ਲੰਬਾਈ ਆਪਾਂ, ਠੀਕ ਹੈ। ਤੇ ਹੁਣ ਆਪਾਂ ਜਿਹੜੀ ਲੰਬਾਈ ਹੈਗੀ ਉਹ ਕਿੰਨੀ ਲੈਣੀ ਹੈ?
ਸਾਢੇ ਤੇਤੀ। ਹੁਣ ਆਪਾਂ ਇਹਦੀ ਲੰਬਾਈ ਲੈ ਲਾਂਗੇ, ਠੀਕ ਹੈ। ਇਹ ਹੁਣ ਸਾਰਾ ਟੋਟਲ ਹੈ ਜਿਹੜੇ ਆਪਾਂ ਇੱਥੋਂ ਲੰਬਾਈ ਲਈ ਹੈ, ਸਾਢੇ ਤੇਤੀ ਲਈ ਹੈਗੀ।
ਤੇ ਸਾਢੇ ਛੇ ਦਾ ਜਿਹੜਾ ਨਿਸ਼ਾਨ ਹੈ ਉਹ ਲਗਾ ਲੈਣਾ ਇੱਥੇ। ਹੁਣ ਦੇਖੋ ਆਪਣੇ ਇਸ ਤਰ੍ਹਾਂ ਇਹ ਨਿਸ਼ਾਨ ਲੱਗ ਗਿਆ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਇਹਦੀ ਕਰ ਦਿੰਦੇ ਹਾਂ ਕਟਿੰਗ। ਤੇ ਜਿਹੜੀ ਆਪਾਂ ਬਿਨਾ ਤੋਂ ਵਰਕ ਤੋਂ ਆਪਾਂ ਸਲਵਾਰ ਕੱਟਦੇ ਹਾਂ ਪਲੇਨ ਕੱਪੜੇ ਦੀ, ਉਹ ਕਟਿੰਗ ਹੋਰ ਹੁੰਦੀ ਹੈ, ਠੀਕ ਹੈ। ਇਹ ਕਟਿੰਗ ਇਸ ਤਰ੍ਹਾਂ ਹੋਊਗੀ, ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਹੁਣ ਇੱਕ ਪੌਂਚਾ ਜਿਹੜਾ ਉਹਦੀ ਕਟਿੰਗ ਹੋ ਗਈ ਹੈ, ਠੀਕ ਹੈ। ਤੁਸੀਂ ਇੱਥੇ ਇਹਨੂੰ ਸੈੱਟ ਕਰਕੇ ਤੇ ਸੈਂਟਰ ਦੇ ਵਿੱਚ ਆਪਾਂ ਇੱਕ ਕੱਟ ਲਗਾ ਲੈਣਾ ਹੈਗਾ, ਇਸ ਤਰ੍ਹਾਂ ਲਗਾ ਲੈਣਾ, ਨੀਚੇ ਵੀ ਲਗਾ ਲੈਣਾ, ਤਾਂ ਕਿ ਇਹ ਜਿਹੜੀ ਆਪਣੀ ਕਢਾਈ ਹੈਗੀ ਇਹ ਸੈਂਟਰ ਦੇ ਵਿੱਚ ਆਵੇ, ਠੀਕ ਹੈ।
ਇੱਥੇ ਵੀ ਆਪਾਂ ਇੱਕ ਕੱਟ ਲਗਾ ਲਾਂਗੇ। ਹੁਣ ਦੇਖੋ, ਇਹ ਤਾਂ ਹੋ ਗਿਆ ਇੱਕ ਇੱਕ ਪੌਂਚਾ ਆਪਣਾ, ਠੀਕ ਹੈ। ਉਸ ਤੋਂ ਬਾਅਦ ਇਹ ਜਿਹੜਾ ਐਕਸਟਰਾ, ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਕੱਢਾਂਗੇ ਦੂਜਾ ਪੌਂਚਾ। ਇਹ ਦੇਖੋ, ਇਹਦਾ ਵੀ ਹੁਣ ਆਪਾਂ ਸੈਂਟਰ ਕਰ ਲੈਣਾ ਹੈ, ਠੀਕ ਹੈ। ਲਓ ਜੀ, ਹੁਣ ਆਪਾਂ ਇਹ ਜਿਹੜਾ ਇਹ ਵੀ ਸੈਂਟਰ ਕਰ ਲਿਆ, ਠੀਕ ਹੈ। ਤੇ ਇਹਦਾ ਵੀ ਹੁਣ ਆਪਾਂ ਇਹਦੇ ਤੋਂ ਦੋ ਦੋ ਇੰਚ ਹੈ ਜਿਹੜਾ, ਇਹਦੇ ਤੋਂ ਦੋ ਦੋ ਇੰਚ ਕੱਪੜਾ ਇੱਥੋਂ ਲੈ ਲਾਂਗੇ, ਠੀਕ ਹੈ ਜੀ। ਤੇ ਹੁਣ ਸਾਢੇ ਛੇ ਛੇ ਇੰਚ ਉਸੇ ਤਰ੍ਹਾਂ ਹੀ ਲੈ ਲਾਂਗੇ। ਪਹਿਲਾਂ ਆਪਾਂ ਲੰਬਾਈ ਲੈ ਲੈਣੇ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਇਹ ਆਪਾਂ ਲਗਾ ਲਈ ਨਿਸ਼ਾਨੀ ਤੇ ਹੁਣ ਸਾਢੇ ਛੇ ਛੇ ਇੰਚ ਆਪਾਂ ਸਾਰੇ ਲੈ ਲਾਂਗੇ। ਲਓ ਜੀ, ਹੁਣ ਆਪਾਂ ਇਹ ਵੀ ਪੌਂਚੇ ਦੇ ਨਿਸ਼ਾਨ ਲਗਾ ਲਏ ਨੇ ਇਸ ਤਰ੍ਹਾਂ, ਠੀਕ ਹੈ। ਤੇ ਹੁਣ ਆਪਾਂ ਇਹਦੀ ਕਰ ਦਿੰਦੇ ਹਾਂ ਕਟਿੰਗ। ਇੱਥੇ ਵੀ ਆਪਾਂ ਕੱਟ ਲਗਾ ਲਾਂਗੇ, ਇੱਥੇ ਵੀ ਕੱਟ ਲਗਾ ਲਾਂਗੇ, ਠੀਕ ਹੈ। ਇਹ ਤਾਂ ਹੋ ਗਏ ਹੁਣ ਆਪਣੇ ਦੋਨੇ ਪੌਂਚੇ। ਇਹਨਾਂ ਨੂੰ ਤਾਂ ਹੁਣ ਆਪਾਂ ਰੱਖ ਦਾਂਗੇ ਸਾਈਡ ਤੇ। ਉਸ ਤੋਂ ਬਾਅਦ ਦੇਖੋ, ਜਿਹੜਾ ਆਪਣੇ ਕੋਲ ਇਹ ਵਾਲਾ ਨਾਲੋਂ ਕੱਪੜਾ ਲਿਆ ਹੈਗਾ, ਉਹ ਦੇਖਦੇ ਹਾਂ ਵੀ ਕਿੰਨੇ ਇੰਚ ਬਚਿਆ, ਉਹਦੀ ਆਪਾਂ ਬੈਲਟ ਦੇਖਾਂਗੇ। ਬੈਲਟ ਮੈਂ ਪਾਉਣੀ ਆ ਪੰਜ ਇੰਚ, ਠੀਕ ਹੈ ਜੀ। ਇਹ ਹੁਣ ਦੇਖਦੇ ਹਾਂ ਆਪਣੇ ਕੋਲੇ ਕਿੰਨਾ ਬਚਿਆ। ਵਾਧੂ ਬਚਿਆ ਆਪਣੇ ਕੋਲ ਇਹ ਕੱਪੜਾ, ਠੀਕ ਹੈ। ਤੇ ਮੈਂ ਇਹ ਅੱਠ ਇੰਚ ਬੈਲਟ ਲਵਾਂਗੀ ਲੰਬਾਈ ਦੇ ਵਿੱਚ। ਜਿਹੜੀ ਬੈਲਟ ਹੈਗੀ ਉਹ ਤੇਈ ਇੰਚ ਤਿਆਰ ਹੈ ਤੇ ਡੇਢ ਇੰਚ ਆਪਾਂ ਵੱਧ ਲੈਣੇ ਹੁੰਦੇ ਆ, ਠੀਕ ਹੈ। ਸਾਢੇ ਚੌਵੀ ਇੰਚ ਆਪਾਂ ਲਵਾਂਗੇ, ਡੇਢ ਇੰਚ ਹਮੇਸ਼ਾ ਵੱਧ ਲਈਦਾ ਹੁੰਦਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਫੋਲਡ ਕਰ ਲੈਣਾ।
ਇਸ ਤਰ੍ਹਾਂ ਫੋਲਡ ਕਰ ਲਾਂਗੇ। ਤੁਸੀਂ ਜਿਹੜੀ ਬੈਲਟ ਬੈਲਟ ਦੀ ਲੰਬਾਈ ਹੈ ਜਿਹੜੀ ਟੋਟਲ ਲੈਣੀ ਹੈ ਸਾਰੀ, ਤੁਸੀਂ ਉਹ ਸਾਢੇ ਸੱਤ ਵੀ ਲੈ ਸਕਦੇ ਹੋ, ਪਰ ਮੈਂ ਇਹ ਜ਼ਿਆਦਾਤਰ ਅੱਠ ਹੀ ਲੈਣੀ ਹੁੰਦੀ ਹੈ। ਕਈ ਕਈਆਂ ਦੇ ਵਿੱਚ ਮੈਂ ਸਾਢੇ ਸੱਤ ਵੀ ਲੈ ਲੈਂਦੀ ਹਾਂ, ਜਿਹਦੇ 'ਚ ਕੱਪੜਾ ਘੱਟ ਹੋਵੇ, ਤੇ ਜਿਹੜੇ 'ਚ ਹੋਵੇ ਤਾਂ ਮੈਂ ਉਹ ਵੱਧ ਵੀ ਲੈ ਲੈਂਦੀ ਹੁੰਦੀ ਹਾਂ, ਕਿਉਂਕਿ ਕਈ ਵਾਰੀ ਆਪਾਂ ਨੂੰ ਜਿਹੜੀ ਸਲਵਾਰ ਹੈ ਉਹ ਨੀਵੀਂ ਕਰਨੀ ਪੈ ਸਕਦੀ ਹੈ, ਤਾਂ ਕਰਕੇ ਜੇ ਕੱਪੜਾ ਆਪਣੇ ਕੋਲੇ ਹੋਊਗਾ ਤਾਂ ਆਪਾਂ ਨੀਵੀਂ ਕਰ ਸਕਦੇ ਹਾਂ। ਲਓ ਜੀ, ਹੁਣ ਆਪਾਂ ਕਰ ਦਿੰਦੇ ਹਾਂ ਇਹਦੀ ਕਟਿੰਗ। ਠੀਕ ਹੈ ਜੀ, ਇਹ ਹੋ ਗਈ ਆਪਣੀ ਬੈਲਟ। ਤੇ ਹੁਣ ਆਪਾਂ ਕੱਢਾਂਗੇ ਕੁੰਦੇ, ਇਹਦੀ ਆਪਾਂ ਕਰ ਦਿੰਦੇ ਹਾਂ ਕਟਿੰਗ। ਲਓ ਜੀ, ਇਹ ਹੁਣ ਇਹ ਕੱਪੜਾ ਆਪਣੇ ਕੋਲੇ ਕੁੰਦਿਆਂ ਵਾਸਤੇ ਬਚ ਗਿਆ। ਠੀਕ ਹੈ, ਹੁਣ ਦੇਖੋ ਆਪਾਂ ਇਹਨੂੰ ਹੁਣ ਇਸ ਤਰ੍ਹਾਂ ਡਬਲ ਫੋਲਡ ਕਰ ਲਿਆ। ਮੈਂ ਇਹਨੂੰ ਪਹਿਲਾਂ ਥੋੜ੍ਹਾ ਜਿਹਾ ਪ੍ਰੈਸ ਕਰ ਲਾਂ, ਠੀਕ ਹੈ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਹੁਣ ਆਪਾਂ ਦੇਖੋ ਇਹਨੂੰ ਪ੍ਰੈਸ ਕਰ ਲਿਆ ਚੰਗੀ ਤਰ੍ਹਾਂ। ਦੇਖੋ ਇਹ ਆਪਾਂ ਇਸ ਤਰ੍ਹਾਂ ਲਿਆ ਕੱਪੜਾ ਦੋ ਤਹਿਆਂ ਦੇ ਵਿੱਚ, ਠੀਕ ਹੈ, ਇੱਧਰਲੋਂ ਖੁੱਲ੍ਹਾ ਪਾਸਾ ਹੈ, ਇੱਧਰੋਂ ਹੈਗਾ ਬੰਦ। ਇਸ ਤਰ੍ਹਾਂ ਇਹ ਰੱਖ ਲੈਣਾ। ਠੀਕ ਹੈ ਜੀ, ਫਿਰ ਆਪਾਂ ਇਹਨੂੰ ਕਰਨਾ ਚਾਰ ਤਹਿਆਂ ਦੇ ਵਿੱਚ। ਤਾਂ ਚਾਰ ਤਹਿਆਂ ਦੇ ਵਿੱਚ ਕਰਕੇ ਕੱਪੜੇ ਨੂੰ ਸਾਰਾ ਜਿਹੜਾ ਵਾਧਾ ਘਟਦਾ ਉਹਨੂੰ ਆਪਾਂ ਇੱਧਰਲੇ ਪਾਸੇ ਖੁੱਲ੍ਹੇ ਵਾਲੇ ਪਾਸੇ ਕੱਢ ਲੈਣਾ ਹੈਗਾ। ਠੀਕ ਹੈ ਜੀ, ਤੇ ਜਿਹੜੀਆਂ ਇਹਦੀਆਂ ਕੰਨੀਆਂ ਨੇ ਉਹ ਆਪਾਂ ਲਾਹ ਦਾਂਗੇ। ਹੁਣ ਦੇਖੋ ਆਪਾਂ ਇਹ ਦੋ ਪੱਲੇ, ਆਹ ਵਾਲੇ ਦੋ ਪੱਲੇ ਆਪਾਂ ਇਸ ਤਰ੍ਹਾਂ ਚੱਕ ਲੈਣੇ ਆ। ਇਹ ਵੈਸੇ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਜਿਹੜੀ ਵੀ ਸਲਵਾਰ ਦੀ ਵੀਡੀਓ ਹੁੰਦੀ ਹੈ ਉਹਦੇ ਵਿੱਚ ਇਸੇ ਤਰ੍ਹਾਂ ਹੀ ਕਟਿੰਗ ਦੱਸਦੀ ਹੁੰਦੀ ਹੈ। ਠੀਕ ਹੈ, ਹੁਣ ਇਹ ਦੋ ਪੱਲੇ ਆਪਾਂ ਚੱਕ ਲਏ ਤੇ ਇਹਦੀ ਲੰਬਾਈ ਆਪਾਂ ਮਿਣ ਲੈਣੀ ਹੈ। ਠੀਕ ਹੈ, ਤੇ ਇਹਦੇ ਤੇ ਹੁਣ ਆਪਾਂ ਢਾਈ ਇੰਚ ਹੈ ਜਿਹੜਾ ਉਹ ਲੈ ਲੈਣਾ ਕੁੰਦਾ। ਠੀਕ ਹੈ ਜੀ, ਇਹ ਆਪਾਂ ਢਾਈ ਇੰਚ ਲੈ ਲਿਆ ਇੱਥੋਂ। ਉਸੇ ਤਰ੍ਹਾਂ ਹੀ ਦੂਜੇ ਪਾਸੇ ਇਹਦੀ ਦੂਜੀ ਸਾਈਡ, ਉਸੇ ਤਰ੍ਹਾਂ ਹੀ ਆਪਾਂ ਇਹਦੀ ਦੂਜੀ ਸਾਈਡ ਲਵਾਂਗੇ ਇੱਥੋਂ, ਇੱਧਰਲੀ ਸਾਈਡ ਤੋਂ ਢਾਈ ਇੰਚ।
ਠੀਕ ਹੈ। ਇਹ ਹੁਣ ਆਪਾਂ ਦੇਖੋ ਇੱਕ ਦੋ ਪੱਲੇ ਆਹ ਦੋ ਪੱਲੇ ਚੱਕ ਕੇ ਇੱਥੋਂ ਆਪਾਂ ਢਾਈ ਇੰਚ ਦੇ ਕੁੰਦੇ ਲੈ ਲਏ ਇੱਥੋਂ, ਠੀਕ ਹੈ। ਉਸੇ ਤਰ੍ਹਾਂ ਹੀ ਦੂਜੀ ਸਾਈਡ ਤੋਂ ਆਪਾਂ ਉਹਦੇ ਸਾਹਮਣੇ ਲੈ ਲਏ, ਆਪੋਜ਼ਿਟ ਸਾਈਡ, ਠੀਕ ਹੈ। ਇਸ ਤਰ੍ਹਾਂ ਆਪਾਂ ਇਹ ਢਾਈ ਢਾਈ ਇੰਚ ਕੁੰਦੇ ਲੈ ਲਏ ਨੇ। ਤੇ ਹੁਣ ਆਪਾਂ ਇਹਦੀ ਕਰ ਦਿੰਦੇ ਹਾਂ ਕਟਿੰਗ। ਦੇਖੋ ਕਿਸ ਤਰ੍ਹਾਂ ਆਪਾਂ ਕਰਨੀ ਹੈ। ਦੇਖੋ ਇਹ ਜਿਹੜਾ ਆਪਾਂ ਹੁਣ ਨਿਸ਼ਾਨ ਲਗਾਇਆ ਸੀ ਇਹ ਵਾਲਾ, ਇਹਦਾ ਆਪਾਂ ਥੋੜਾ ਜਿਹਾ ਇੱਥੋਂ ਕੱਟ ਪਾਉਣਾ ਹੈਗਾ, ਠੀਕ ਹੈ। ਉਸੇ ਤਰ੍ਹਾਂ ਹੀ ਆਪਾਂ ਉੱਧਰ ਪਾਵਾਂਗੇ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣੀ ਹੈ, ਠੀਕ ਹੈ। ਹੁਣ ਦੇਖੋ ਧਿਆਨ ਨਾਲ ਦੇਖਣਾ ਹੁਣ ਤੁਸੀਂ, ਵੈਸੇ ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਦੱਸਦੀ ਹੁੰਦੀ ਹਾਂ। ਇੱਥੋਂ ਜਿਹੜਾ ਆਪਾਂ ਇਹ ਵਾਲਾ ਕੱਟ ਹੈ ਤੇ ਇਹ ਵਾਲਾ ਕੱਟ ਹੈ, ਠੀਕ ਹੈ, ਦੋਨਾਂ ਨੂੰ ਆਪਾਂ ਇੱਕ ਇੱਧਰਲੇ ਹੱਥ ਨਾਲ ਚੱਕ ਲੈਣਾ, ਇੱਕ ਇੱਧਰਲੇ ਨਾਲ, ਤੇ ਇਹਨੂੰ ਆਪਾਂ ਇਸ ਤਰ੍ਹਾਂ ਤਿਰਛਾ ਕਰ ਲੈਣਾ, ਠੀਕ ਹੈ। ਇਹਨੂੰ ਹੁਣ ਆਪਾਂ ਤਿਰਛਾ ਕਰ ਲਿਆ। ਕੱਪੜਾ ਕਈ ਵਾਰੀ ਹਿੱਲ ਜਾਂਦਾ ਤੇ ਚੰਗੀ ਤਰ੍ਹਾਂ ਤੁਸੀਂ ਸੈੱਟ ਕਰਕੇ ਉਸ ਤੋਂ ਬਾਅਦ ਕਟਿੰਗ ਕਰਨੀ ਹੈ ਕੁੰਦਿਆਂ ਦੀ। ਹੁਣ ਆਪਾਂ ਕੱਪੜਾ ਚੱਕਿਆ ਤਾਂ ਇਹ ਕਈ ਵਾਰੀ ਹਿੱਲ ਕੇ ਨਾ ਅੱਗੇ ਪਿੱਛੇ ਹੋ ਜਾਂਦਾ, ਤਾਂ ਕਰਕੇ ਆਪਾਂ ਹੁਣ ਇਹਦੀ ਪੂਰੀ ਪਹਿਲਾਂ ਚੰਗੀ ਤਰ੍ਹਾਂ ਸੈਟਿੰਗ ਕਰਾਂਗੇ, ਨਹੀਂ ਤਾਂ ਇਹ ਆਪਣਾ ਜਿਹੜਾ ਕੱਪੜਾ ਹੈਗਾ ਉਹ ਵੱਧ ਘੱਟ ਜਾਂਦਾ ਹੈਗਾ, ਠੀਕ ਹੈ। ਇਹਨੂੰ ਪੂਰੀ ਚੰਗੀ ਤਰ੍ਹਾਂ ਇਸ ਤਰ੍ਹਾਂ ਸੈੱਟ ਕਰ ਲੈਣਾ। ਹੁਣ ਦੇਖੋ ਜਿਹੜੀ ਆਪਾਂ ਇੱਥੋਂ ਕੱਟ ਲਗਾਇਆ ਸੀ ਇਸ ਤਰ੍ਹਾਂ ਆ ਗਿਆ, ਇਸ ਤਰ੍ਹਾਂ ਆ ਗਿਆ ਦੇਖੋ, ਠੀਕ ਹੈ। ਇਹ ਆਪਣਾ ਕੁੰਦਾ ਹੈਗਾ। ਦੇਖੋ ਆਪਣੀ ਹੁਣ ਸਲਵਾਰ ਹੈ ਜਿਹੜੀ ਇਸ ਤਰ੍ਹਾਂ ਵਿਛ ਗਈ, ਤਿਰਛੀ ਵਿਛ ਗਈ, ਤੇ ਇੱਥੋਂ ਆਪਾਂ ਇਹਦੀ ਕਟਿੰਗ ਕਰਾਂਗੇ। ਇਹ ਜੁਆਇੰਟ ਹੈ, ਉਧਰਲੇ ਪਾਸੇ ਖੁੱਲ੍ਹਾ ਹੈਗਾ, ਠੀਕ ਹੈ। ਹੁਣ ਆਪਾਂ ਇਹਦੀ ਕਟਿੰਗ ਕਰ ਦਿੰਦੇ ਹਾਂ। ਇਹ ਆਪਣੀ ਕਟਿੰਗ ਹੋ ਗਈ ਹੈ ਹੁਣ, ਠੀਕ ਹੈ। ਤੇ ਦੇਖੋ ਆਹ ਵਾਲਾ ਪੱਲਾ ਇੱਕ ਮੈਂ ਚੱਕ ਲਿਆ, ਇਹ ਵਾਲਾ, ਠੀਕ ਹੈ, ਇਹ ਵਾਲਾ ਇੱਕ ਪੱਲਾ ਚੱਕ ਲਿਆ। ਉਸ ਤੋਂ ਬਾਅਦ ਆਪਾਂ ਇਹਨੂੰ, ਇਹ ਹੈਗਾ ਉੱਪਰਲਾ ਪਾਸਾ, ਇਹਨੂੰ ਆਪਾਂ ਰੱਖ ਦਾਂਗੇ ਇੱਧਰਲੀ ਸਾਈਡ। ਹੁਣ ਦੋਨਾਂ ਕੁੰਦਿਆਂ ਨੂੰ ਆਪਾਂ ਇਕੱਠਾ ਕਰ ਲੈਣਾ ਹੈਗਾ ਫਿਰ। ਹਾਂਜੀ, ਹੁਣ ਆਪਾਂ ਇਹ ਚਾਰੇ ਕੁੰਦੇ ਆ ਜਿਹੜੇ ਇਹ ਵਿਛਾ ਲਏ ਨੇ, ਠੀਕ ਹੈ। ਤੇ ਆਪਾਂ ਹੁਣ ਇਹਦੀ ਕੱਢਾਂਗੇ ਝੋਲੀ। ਝੋਲੀ ਹੁਣ ਜੇ ਤਾਂ ਤੁਸੀਂ ਸਲਵਾਰ ਹੈਵੀ ਬਣਾਉਣੀ ਆ ਤਾਂ ਸਾਰਾ ਕੱਪੜਾ ਲਾ ਸਕਦੇ ਹੋ, ਠੀਕ ਹੈ। ਜੇ ਸਲਵਾਰ ਘੱਟ ਹੈਵੀ ਬਣਾਉਣੀ ਹੈ ਤਾਂ ਤੁਸੀਂ ਇਹਦੇ ਵਿੱਚੋਂ ਆਪਾਂ ਕੱਪੜਾ ਕੱਢ ਸਕਦੇ ਹਾਂ। ਹੁਣ ਇਹ ਜਿਹੜੀ ਸਲਵਾਰ ਹੈ ਇਹ ਘੱਟ ਹੈਵੀ ਬਣਾਉਣੀ ਆ, ਆਪਾਂ ਹਲਕੀ ਬਣਾਵਾਂਗੇ, ਠੀਕ ਹੈ। ਵੈਸੇ ਤਾਂ ਇਹ ਸਟ੍ਰੇਟ ਬਣਾਉਣੀ ਸੀ, ਪਰ ਇਹਦੇ ਵਰਕ ਹੋਣ ਕਰਕੇ, ਠੀਕ ਹੈ, ਤਾਂ ਕਰਕੇ ਆਪਾਂ ਇਸ ਤਰ੍ਹਾਂ ਕੁੰਦਿਆਂ ਵਾਲੀ ਸਲਵਾਰ ਬਣਾਈ ਹੈ ਇਹ। ਤੇ ਆਪਾਂ ਹੁਣ ਇਹ ਹਲਕੀ ਬਣਾਵਾਂਗੇ ਤੇ ਦੱਸਾਂਗੇ ਹੁਣ ਕਿੱਥੇ ਆਪਾਂ ਕਿੰਨੇ ਆਪਾਂ ਕੱਪੜਾ ਲੈਣਾ ਹੈਗਾ, ਠੀਕ ਹੈ ਜੀ। ਦੇਖੋ ਹੁਣ ਦੇਖੋ, ਆਪਾਂ ਹੁਣ ਬਸ ਇੰਨਾ ਇੰਨਾ ਹੀ ਕੱਪੜਾ ਲਵਾਂਗੇ, ਠੀਕ ਹੈ। ਜਿਹੜਾ ਇਹ ਵਾਲਾ ਇਹ ਵਾਲਾ ਬਾਕੀ ਹੈ, ਇਹ ਨਹੀਂ ਲਵਾਂਗੇ। ਇੱਥੋਂ ਦੇਖ ਲਓ, ਆਪਾਂ ਦਸ ਸਾਢੇ ਦਸ ਇੰਚ ਹੈ ਜਿਹੜੀ ਆਸਣ ਲੈਣੇ ਹੁੰਦੇ ਆ। ਇੱਥੋਂ ਦਸ, ਸਾਢੇ ਦਸ ਆਸਣ ਲੈ ਲੈਣਾ ਇਸ ਤਰ੍ਹਾਂ, ਠੀਕ ਹੈ। ਬਾਕੀ ਦੀ ਆਪਾਂ ਇੱਥੋਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਪਹਿਲਾਂ ਇਹ ਸਾਰੇ ਚਾਰੇ ਪੱਲੇ ਆ ਜਿਹੜੇ, ਇਹ ਪੂਰੀ ਤਰ੍ਹਾਂ ਸੈੱਟ ਕਰਨੇ ਆ, ਠੀਕ ਹੈ। ਇਹ ਹੋ ਗਈ ਹੁਣ ਆਪਣੀ ਸਲਵਾਰ ਦੀ ਕਟਿੰਗ। ਤੇ ਜਿਹੜਾ ਹੈਗਾ ਇਹ ਵਾਲਾ ਪਾਸਾ, ਇਹ ਇੱਕ ਜਿਹੜਾ ਹੁੰਦਾ ਆਹ ਵਾਲਾ, ਇਹ ਜੁਆਇੰਟ ਹੈਗਾ, ਇਹਦੀ ਵੀ ਆਪਾਂ ਕਟਿੰਗ ਕਰ ਲਾਂਗੇ, ਅਲੱਗ ਕਰ ਲਾਂਗੇ ਇਹਨੂੰ ਵੀ। ਲਓ ਜੀ, ਹੁਣ ਆਪਣੀ ਇਹ ਜਿਹੜੀ ਹੈਗੇ ਕੁੰਦੇ ਵਾਲੀ ਸਲਵਾਰ ਦੀ ਕਟਿੰਗ ਹੋ ਗਈ ਹੈ। ਤੇ ਇਹ ਆਪਾਂ ਹੁਣ ਦੇਖੋ, ਜਦੋਂ ਵੀ ਆਪਾਂ ਇੱਥੇ ਕਟਿੰਗ ਕਰ ਲੈਣੀ ਹੈ, ਉਸ ਤੋਂ ਬਾਅਦ ਇਹਦੇ ਤੇ ਆਪਾਂ ਕ੍ਰਾਸ ਦੇ ਨਿਸ਼ਾਨ ਲਗਾ ਦੇਣੇ ਆ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਇਹ ਪੁੱਠਾ ਪਾਸਾ ਹੈ। ਨਹੀਂ ਤਾਂ ਆਪਾਂ ਨੂੰ ਉਦੋਂ ਕਈ ਵਾਰੀ ਪਤਾ ਨਹੀਂ ਲੱਗਦਾ, ਤਾਂ ਕਰਕੇ ਇੱਥੇ ਨਿਸ਼ਾਨ ਲਗਾ ਲੈਣੇ ਆ, ਠੀਕ ਹੈ ਜੀ। ਇਹ ਤਾਂ ਹੋ ਗਿਆ ਕੁੰਦਾ, ਇਹ ਹੋ ਗਏ ਪੌਂਚੇ ਤੇ ਇਹ ਹੋ ਗਈ ਆਪਣੀ ਬੈਲਟ। ਤੇ ਬਾਕੀ ਜਿਹੜਾ ਕੱਪੜਾ ਆਪਣਾ ਬਚਿਆ, ਉਹ ਆਪਾਂ ਮੂਹਰੀਆਂ ਥੱਲੇ ਲਾ ਲਾਂਗੇ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਲਵਾਰ ਦੀ ਕਟਿੰਗ ਸਮਝ ਆ ਗਈ ਹੋਣੀ ਹੈ। ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।